Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਖੂਨਦਾਨ ਕੈਂਪ ਸੇਵਾ ਭਾਰਤੀ ਵੱਲੋਂ ਪੁਰਾਣੇ ਸਿਵਲ ਹਸਪਤਾਲ ਵਿਖੇ ਲਗਾਇਆ ਗਿਆ। ਕੈਂਪ ਵਿੱਚ ਖੂਨਦਾਨ ਕਰਨ ਲਈ ਨੌਜਵਾਨਾਂ ਵੱਲੋਂ ਭਰਪੂਰ ਉਤਸ਼ਾਹ ਦਿਖਾਇਆ ਗਿਆ। ਬੱਚਿਆਂ ਦੇ ਰੋਗਾਂ ਦੇ ਮਾਹਰ ਡਾਕਟਰ ਅਜੇਸ਼ਵਰ ਮਹੰਤ ਅਤੇ ਡਾਕਟਰ ਕਲਸੀ ਵੀ ਇਸ ਮੌਕੇ ਖੂਨਦਾਨ ਕਰਨ ਵਾਲਿਆਂ ਵਿੱਚ ਸ਼ਾਮਿਲ ਸਨ, ਜਦਕਿ ਭਾਜਪਾ ਦੇ ਨੌਜਵਾਨ ਆਗੂ ਬਘੇਲ ਸਿੰਘ ਬਾਇਆਨ ਅਤੇ ਸੇਵਾ ਮੁਕਤ ਕਰਨਲ ਅਮਰਜੀਤ ਭੁੱਲਰ ਨੇ ਕੈਂਪ ਵਿੱਚ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਸੇਵਾ ਭਾਰਤੀ ਦੇ ਪੰਜਾਬ ਮੀਤ ਪ੍ਰਧਾਨ ਨੀਲ ਕਮਲ ਮਹਾਜਨ ਨੇ ਕਿਹਾ ਕਿ ਹਰ ਸਿਹਤਮੰਦ ਨੌਜਵਾਨ ਨੂੰ ਸਾਲ ਵਿੱਚ ਘੱਟੋ-ਘੱਟ ਦੋ-ਤਿੰਨ ਵਾਰੀ ਖੂਨਦਾਨ ਜ਼ਰੂਰ ਕਰਨਾ ਚਾਹੀਦਾ ਹੈ, ਇਹ ਸਭ ਤੋਂ ਵੱਡੀ ਸਮਾਜ ਸੇਵਾ ਹੈ। ਉੱਥੇ ਹੀ ਸਿਵਲ ਹਸਪਤਾਲ ਦੀ ਬਲੱਡ ਬੈਂਕ ਇੰਚਾਰਜ ਡਾਕਟਰ ਪੂਜਾ ਨੇ ਸੇਵਾ ਭਾਰਤੀ ਦਾ ਲਗਾਤਾਰ ਖੂਨਦਾਨ ਕੈਂਪ ਲਗਾ ਕੇ ਸਰਕਾਰੀ ਬਲੱਡ ਬੈਂਕ ਵਿੱਚ ਯੋਗਦਾਨ ਪਾਉਣ ਲਈ ਧੰਨਵਾਦ ਕੀਤਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਸੇਵਾ ਭਾਰਤੀ ਗੁਰਦਾਸਪੁਰ ਵੱਲੋਂ 16ਵਾਂ ਬਲੱਡ ਡੋਨੇਸ਼ਨ ਕੈਂਪ ਜਿਹੜਾ ਹੈ, old civil hospital emergency ward ਦੇ ਵਿੱਚ ਲਗਾਇਆ ਜਾ ਰਿਹਾ ਹੈ, ਜਿਹਦੇ ਵਿੱਚ ਹੁਣ ਤੱਕ 55 ਪੇਸ਼ੈਂਟ ਜਿਹੜੇ ਆ ਬਲੀਡ ਹੋ ਚੁੱਕੇ ਨੇ ਔਰ ਸਾਡਾ ਟਾਰਗੇਟ ਜਿਹੜਾ ਹੈ 110 ਜਾਂ 15 ਦਾ ਹੈ ਔਰ ਉਹ ਟਾਰਗੇਟ ਜਿਹੜਾ ਹੋਰ ਅੱਧੇ ਪੌਣੇ ਘੰਟੇ ਦੇ ਵਿੱਚ ਪੂਰਾ ਹੋ ਜਾਏਗਾ। ਸਿਵਲ ਹਸਪੀਟਲ ਦੀ ਟੀਮ ਹੈਡਡ ਬਾਈ ਡਾਕਟਰ ਪੂਜਾ ਜੀ ਇੱਥੇ ਹੈ ਔਰ ਬੜੇ ਮਜ਼ੇ ਨਾਲ ਕੰਮ ਜਿਹੜਾ ਉਹ ਹੋ ਰਿਹਾ। ਬਲੱਡ ਡੋਨੇਸ਼ਨ ਇੱਕ ਐਸੀ ਚੀਜ਼ ਹੈ ਜੀ, ਬਲੱਡ ਜਿਹੜਾ ਹੈ ਖਾਲੀ ਇਨਸਾਨ ਦਾ ਇਨਸਾਨ 'ਚ ਜਾਂਦਾ ਹੈ, ਨਾ ਕਿਸੇ ਫੈਕਟਰੀ 'ਚ ਬਣਦਾ ਹੈ, ਨਾ ਕਿਤੇ ਹੋਰ ਕੈਮੀਕਲੀ ਤਿਆਰ ਕੀਤਾ ਜਾਂਦਾ ਹੈ। ਔਰ ਇਹੀ ਮੈਸੇਜ ਜਿਹੜਾ ਹੈ ਅਸੀਂ ਸਾਰਿਆਂ ਨੂੰ ਦੇ ਰਹੇ ਹਾਂ ਔਰ ਉਹਦੇ ਸਦਕੇ ਹੀ ਅੱਜ ਵੱਧ ਤੋਂ ਵੱਧ ਨੌਜਵਾਨਾਂ ਨੇ ਔਰ ਲੜਕੀਆਂ ਨੇ ਖੂਨ ਜਿਹੜਾ ਦਾਨ ਕੀਤਾ ਹੈ। ਸਾਡੀ ਇਹੀ ਕੋਸ਼ਿਸ਼ ਹੈ ਕਿ ਹਰ ਸਾਲ ਜਿਹੜੇ ਹੈ ਨਵੇਂ-ਨਵੇਂ ਬੱਚਿਆਂ ਨੂੰ ਜਿਹੜਾ ਆਪਾਂ ਪ੍ਰਮੋਟ ਕਰੀਦਾ, ਮੋਟੀਵੇਟ ਕਰੀਦਾ ਔਰ ਉਹਨਾਂ ਦਾ ਹੀ ਬਲੱਡ ਜਿਹੜਾ ਲਿਆ ਜਾਂਦਾ ਹੈ। ਇਹ ਬਲੱਡ ਜਿਹੜਾ ਹਸਪੀਟਲ ਨੂੰ ਦੇਣ ਤੋਂ ਬਾਅਦ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ ਹੈ। ਹਸਪੀਟਲ ਵਾਲੇ ਟੈਸਟ ਕਰਕੇ ਰਿਪੋਰਟਾਂ ਸਾਨੂੰ ਦੇ ਦਿੰਦੇ ਆ ਔਰ ਉਹਦੇ ਮੁਤਾਬਕ ਅਸੀਂ ਜਿਹੜਾ ਡੋਨਰਸ ਨੂੰ ਕਨਵੇ ਕਰ ਦਿੰਦੇ ਆ। ਬਲੱਡ ਜਿਹੜਾ ਹੈ ਹਸਪੀਟਲ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਥੈਲੇਸੀਮੀਆ ਦੇ ਪੇਸ਼ੈਂਟ ਹੈ, ਡਿਲੀਵਰੀਜ਼ ਹੈ, ਐਕਸੀਡੈਂਟਸ ਹੈ, ਤਾਂ there are so many cases. ਉਹਦੇ ਵਿੱਚ ਇਹ ਸਾਡਾ ਇੱਕ ਸੇਵਾ ਭਾਰਤੀ ਦਾ ਛੋਟਾ ਜਿਹਾ ਯੋਗਦਾਨ।
ਮੈਂ doctor Pooja, blood transfusion officer, civil hospital Gurdaspur ਤੋਂ। ਅੱਜ ਸੇਵਾ ਭਾਰਤੀ ਵੱਲੋਂ 16ਵਾਂ ਬਲੱਡ ਡੋਨੇਸ਼ਨ ਕੈਂਪ 23 ਮਾਰਚ ਦੇ ਉਪਲਕਸ਼ ਵਿੱਚ ਪੁਰਾਣੇ ਸਿਵਲ ਹਸਪੀਟਲ ਵਿੱਚ ਲਗਾਇਆ ਜਾ ਰਿਹਾ ਹੈ। ਇਸ ਵਿੱਚ ਹੁਣ ਤੱਕ 55 ਯੂਨਿਟ ਇਕੱਠੇ ਹੋ ਚੁੱਕੇ ਹਨ ਤੇ ਦੇਖਣ ਵਿੱਚ ਆ ਰਿਹਾ ਹੈ ਕਿ ਬਹੁਤ ਨੌਜਵਾਨ ਪੀੜ੍ਹੀ ਅੱਗੇ ਵੱਧ ਚੜ੍ਹ ਕੇ ਆ ਰਹੀ ਹੈ ਤੇ ਇਸ ਖੂਨਦਾਨ ਵਿੱਚ ਆਪਣਾ ਹਿੱਸਾ ਪਾ ਰਹੀ ਹੈ।
ਮੈਂ ਅੱਜ ਸੇਵਾ ਭਾਰਤੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹ ਇਹੋ ਜਿਹੇ ਉਪਰਾਲੇ ਅੱਗੇ ਵੀ ਕਰਦੇ ਰਹਿਣ। ਹਾਲਾਂਕਿ ਉਹ ਹਰ ਸਾਲ ਇਸ ਮੌਕੇ ਤੇ ਜ਼ਰੂਰ ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਹਨ ਤੇ ਇੱਕ ਬਹੁਤ ਹੀ ਚੰਗਾ ਉਪਰਾਲਾ ਹੈ, ਕਿਉਂਕਿ ਸਾਡੇ ਸਿਵਲ ਹਸਪੀਟਲ ਵਿੱਚ ਬਲੱਡ ਦੀ ਬਹੁਤ ਜ਼ਰੂਰਤ ਪੈਂਦੀ ਹੈ। ਹਰ ਰੋਜ਼ ਦੇ ਸਾਡੇ 20 ਤੋਂ 25 ਯੂਨਿਟ ਲੱਗਦੇ ਹਨ, ਚਾਹੇ ਉਹ ਐਕਸੀਡੈਂਟ ਕੇਸਿਸ ਹੋਣ, ਥੈਲੇਸੀਮੀਆ ਦੇ ਬੱਚੇ ਹੋਣ, ਹੀਮੋਫੀਲੀਆ ਦੇ ਪੇਸ਼ੈਂਟਸ ਹੋਣ ਜਾਂ ਕੋਈ ਡਿਲੀਵਰੀ ਕੇਸਿਸ ਹੋਣ। ਸੋ ਕਿ ਜਿਵੇਂ ਕਿ ਨੀਲ ਕਮਲ ਜੀ ਨੇ ਦੱਸਿਆ ਕਿ ਬਲੱਡ ਕਿਤੇ ਬਣਦਾ ਨਹੀਂ ਹੈ, ਤੇ ਇਹ ਬਿਲਕੁਲ ਠੀਕ ਗੱਲ ਹੈ ਕਿ ਅਸੀਂ ਹੋਰ ਕਿਤੋਂ ਬਲੱਡ ਲੈ ਵੀ ਨਹੀਂ ਸਕਦੇ। ਇਹ ਸੰਸਥਾਵਾਂ ਦੇ ਥਰੂ, ਇਨ ਡੋਨਰਸ ਦੇ ਥਰੂ ਹੀ ਅਸੀਂ ਮਰੀਜ਼ਾਂ ਦੀ ਜ਼ਰੂਰਤ ਜਿਹੜੀ ਹੈ ਪੂਰੀ ਕਰ ਸਕਦੇ ਹਾਂ। ਸੋ ਮੇਰਾ ਤਹਿ ਦਿਲੋਂ ਬਹੁਤ ਬਹੁਤ ਸ਼ੁਕਰੀਆ ਤੇ ਆਸ ਹੈ ਕਿ ਨੌਜਵਾਨ ਅੱਗੇ ਤੋਂ ਵੀ ਵੱਧ ਚੜ੍ਹ ਕੇ ਇਹੋ ਜਿਹੇ ਕੰਮਾਂ 'ਚ ਆਪਣਾ ਹਿੱਸਾ ਪਾਉਣ। Thank you.